ਮਹੰਤ ਸੁਖਦੇਵਾਨੰਦ ਜੀ ਅਖਾੜਾ ਨਿਰਵਾਣਸਰ ਦੇ ਉਦਾਸੀਨ ਪਰੰਪਰਾ ਦੇ ਅਨੁਸਾਰ ਨਿਯੁਕਤ ਕੀਤੇ ਗਏ ਮਹੰਤ ਨੇ ਔਰ ਭੇਖ ਨੇ ਇਹਨਾਂ ਨੂੰ ਨਿਯੁਕਤ ਕੀਤਾ ਔਰ ਇਹਨਾਂ ਦਾ ਇੱਥੇ ਕਬਜ਼ਾ ਹੈ, ਸਾਰਾ ਪੋਜੀਸ਼ਨ ਹੈ, ਸਾਰੀ ਜੋ ਵੀ ਅਖਾੜੇ ਦੀ ਮਾਨ ਮਰਿਆਦਾ ਹੈ, ਉਹ ਸਾਰਾ ਇੰਤਜ਼ਾਮ ਇਹੀ ਕਰ ਰਹੇ ਨੇ। ਇਸ ਤੋਂ ਇਲਾਵਾ ਕੋਈ ਵੀ ਹੋਰ ਹੋਵੇ, ਭਾਵੇਂ ਰਜਿੰਦਰ ਦਾਸ ਹੋਵੇ, ਕੋਈ ਵੀ ਹੋਵੇ, ਜਿਹੜਾ ਵੀ ਹੋਏਗਾ, ਉਹ ਸਿਰਫ ਲੋਕਾਂ ਨੂੰ ਕਨਫਿਊਜ਼ ਪੈਦਾ ਕਰਨ ਕਨਫਿਊਜ਼ਨ ਪੈਦਾ ਕਰਨ ਵਾਸਤੇ ਕਾਰਵਾਈ ਕਰਨਗੇ। ਤੋ ਇਸ ਕਰਕੇ ਸਾਡੇ ਵੱਲੋਂ ਕਾਨੂੰਨੀ ਤੌਰ ਤੇ ਔਰ ਭੇਖ ਦੇ ਤੌਰ ਤੇ ਮਹੰਤ ਜੀ ਨਿਯੁਕਤ ਕੀਤੇ ਗਏ ਨੇ। ਇਹੀ ਸਾਡੇ ਮਹੰਤ ਨੇ, ਸਾਰੇ ਅਖਾੜੇ ਵਾਲਿਆਂ ਨੇ ਮਹੰਤ ਦੀ ਮਹੰਤ ਜੀ ਦੇ ਅਨੁਸਾਰ ਕੰਪਲੇਂਟ ਕੀਤੀ ਹੋਈ ਹੈ ਤੇ ਉਹ ਜੋ ਫਿਰ ਫੈਸਲਾ ਹੋਏਗਾ ਅਦਾਲਤੀ ਕਾਰਵਾਈ ਦਾ, ਮਹੰਤ ਵੈਸੇ ਨਿਯੁਕਤ ਹੀ ਕੀਤੇ ਗਏ।
ਮਹੰਤ ਸੁਖਦੇਵਾਨੰਦ ਜੀ ਅਖਾੜੇ ਦੇ ਮਹੰਤ ਹੈਗੇ ਆ, ਜਿਹਨੂੰ ਕਿ ਭੇਦ ਭੇਖ ਦੁਆਰਾ ਥਾਪਾ ਗਿਆ ਹੈ। ਰਜਿੰਦਰ ਦਾਸ ਜੋ ਆਪਣੇ ਆਪ ਨੂੰ ਇੱਕ ਜਾਅਲੀ ਤੌਰ 'ਤੇ ਮਹੰਤ ਬਤਾ ਰਿਹਾ ਹੈ, ਇਹ ਕੋਈ ਮਹੰਤ ਨਹੀਂ ਬਣਾਇਆ ਗਿਆ ਇੱਥੇ, ਨਾ ਹੀ ਇਹ ਮਹੰਤ ਹੈਗਾ, ਨਾ ਇਹ ਇੱਥੇ ਰਹਿੰਦਾ ਹੈਗਾ। ਇਹ ਤੋਂ ਕਿਤੇ ਬਾਹਰ ਰਹਿੰਦਾ, ਇਹਦਾ ਕੋਈ ਐਡਰੈਸ ਨਹੀਂ ਹੈਗਾ, ਇਹਦਾ ਕੋਈ ਪ੍ਰੂਫ ਨਹੀਂ ਉਹ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ। ਇਹ ਅਖਾੜੇ 'ਚ ਨਹੀਂ ਰਹਿੰਦਾ। ਇਹ ਅਖਾੜੇ ਦੀ ਜਿਹੜੀ ਆਪਣੇ ਦਿੰਦਾ ਐਡਰੈਸ, ਇਹ ਗਲਤ ਦਿੰਦਾ ਹੈਗਾ। ਅਤੇ ਬਾਕੀ ਇਹਦੇ ਖਿਲਾਫ ਅਸੀਂ ਇਹ ਪੋਸਟਾਂ ਜਿਹੜੀਆਂ ਪਾਉਂਦਾ ਅਖਾੜਾ ਰਜਿੰਦਰ ਦਾਸ ਅਖਾੜਾ ਨਿਰਵਾਣਸਰ ਦੀਆਂ, ਇਹ ਗਲਤ ਪਾਉਂਦਾ ਪਿਆ। ਇਹਦੇ ਖਿਲਾਫ ਅਸੀਂ ਐਸ ਐਸ ਪੀ ਦੇ ਆਪਣਾ ਦਰਖਾਸਤ ਦਿੱਤੀ ਹੋਈ ਹੈ। ਵਾਲੀਆ ਸਾਹਿਬ ਇਹਦੀ ਕਾਰਵਾਈ ਚੱਲਦੀ ਪਈ ਹੈ। ਅਸੀਂ ਚਾਹੁੰਦੇ ਹਾਂ ਕਿ ਇਹਦਾ ਇਨਸਾਫ ਕੀਤਾ। ਇਹ ਅਖਾੜੇ ਅੰਦਰ ਕਦੇ ਨਹੀਂ ਆਉਂਦਾ, ਬਾਹਰੋਂ ਬਾਹਰ ਹੀ ਪਾਉਂਦਾ ਫੋਟੋਆਂ, ਅਖਾੜੇ 'ਚ ਨਹੀਂ ਆਉਂਦਾ।
ਜੋ ਵੀ ਨਿਰਵਾਣਸਰ ਅਖਾੜੇ ਦੀਆਂ ਪੋਸਟਾਂ ਮਹੰਤ ਰਜਿੰਦਰ ਦਾਸ ਆਪਣੇ ਨਾਮ ਦੀਆਂ ਕਰਕੇ ਪਾ ਰਿਹਾ ਗੱਦੀ ਨਸ਼ੀਨ ਦੀਆਂ, ਜਦਕਿ ਉਹ ਸਰਾਸਰ ਗਲਤ ਹੈ। ਉਸ ਦੇ ਵਿੱਚ ਜੋ ਵੀ ਗੱਦੀ ਨਸ਼ੀਨ ਮਹੰਤ ਨਿਰਵਾਣਸਰ ਅਖਾੜੇ ਦੇ ਮਹੰਤ ਸੁਖਦੇਵਾਨੰਦ ਜੀ ਨੂੰ ਬਣਾਇਆ ਗਿਆ, ਭੇਖ ਵੱਲੋਂ ਬਣਾਇਆ, ਜਦਕਿ ਉਸ ਮਹੰਤੀ ਦੇ ਵਿੱਚ ਮੈਂ ਵੀ ਮੌਜੂਦ ਸੀਗਾ ਉਸ ਟਾਈਮ। ਔਰ ਜੋ ਵੀ ਉਸ ਟਾਈਮ ਕਿਸ ਨੂੰ ਬਾਅਦ ਕਦੀ ਅੱਜ ਤੱਕ ਨਹੀਂ ਦੇਖਿਆ ਗਿਆ ਇਸ ਅਖਾੜੇ ਦੇ ਵਿੱਚ, ਕੋਈ ਗਤੀਵਿਧੀ ਨਹੀਂ ਉਹਦੀ, ਕਿਸੇ ਪ੍ਰਕਾਰ ਦੀ ਕੋਈ ਸੇਵਾ ਨਹੀਂ ਉਸ ਦੀ। ਇੱਥੋਂ ਸੇਵਾ ਨਿਰਸਤ ਕਰਿਆ ਗਿਆ, ਉਸ ਨੂੰ ਬਾਹਰ ਕਰਿਆ ਗਿਆ ਅਖਾੜੇ 'ਚੋਂ। ਔਰ ਇਸ ਪ੍ਰੋਗਰਾਮ ਦੇ ਵਿੱਚ ਕਿਸੇ 'ਚ ਨਹੀਂ ਉਹ ਆਉਂਦਾ, ਕਿਸੇ ਪ੍ਰਕਾਰ ਦੇ ਕੋਈ ਪ੍ਰੋਗਰਾਮ ਨਹੀਂ ਕਰਾਉਂਦੇ ਅਸੀਂ, ਉਸ ਨੂੰ ਨਾਲ ਨਹੀਂ ਲੱਗਦੇ ਕਦੀ। ਔਰ ਕੋਈ ਅਖਾੜਾ ਦੁਆਰੇ ਦੇ ਜਿੰਨੇ ਵੀ ਸਾਡੇ ਕੁੰਭ ਮੇਲੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਜੋ ਵੀ ਪ੍ਰੋਗਰਾਮ ਕਰਦੇ ਮਹੰਤ ਸੁਖਦੇਵਾਨੰਦ ਜੀ ਕਰਕੇ ਆਉਂਦੇ ਆ। ਅਖਾੜੇ ਵੱਲੋਂ ਜੋ ਵੀ ਉੱਥੇ ਭੰਡਾਰਾ ਹੋਣਾ, ਕੁਛ ਹੋਣਾ, ਸਮਾਜ ਦਾ ਇਕੱਠ ਹੋਣਾ, ਉਹ ਜਿੰਨੇ ਵੀ ਅਟੈਂਡ ਕਰਦੇ ਆ ਮਹੰਤ ਸੁਖਦੇਵਾਨੰਦ ਜੀ ਗੱਦੀ ਨਸ਼ੀਨ ਮਹੰਤ ਕਰਦੇ ਆ। ਔਰ ਜੋ ਵੀ ਅਖਾੜੇ ਦੀਆਂ ਇਹ ਪੋਸਟਾਂ ਪਾ ਰਿਹਾ ਨਾਮ ਲੇਕਰ, ਉਹ ਸਰਾਸਰ ਗਲਤ ਹੈ। ਉਹਦੇ 'ਤੇ ਪ੍ਰਸ਼ਾਸਨ ਵੱਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਔਰ ਉਸ ਨੂੰ ਜਲਦੀ ਤੋਂ ਜਲਦ ਜੋ ਵੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਅਖਾੜੇ ਦਾ ਕੋਈ ਸਦੱਸਿਆ ਰਿਹਾ ਮੇਨ ਕੀ ਰਿਹਾ ਸੇਵਾ ਨਹੀਂ?
ਨਹੀਂ, ਅਖਾੜੇ ਦਾ ਕੋਈ ਸਦਾ ਸਾਡੇ ਸਾਹਮਣੇ ਕੋਈ ਚੇਲਾ ਨਹੀਂ ਬਣਾਇਆ ਗਿਆ ਉਹਨੂੰ, ਕਿਸੇ ਪ੍ਰਕਾਰ ਦਾ ਸਾਡੇ ਕੋਲੇ ਕੋਈ ਉਹਦਾ ਪ੍ਰੂਫ ਨਹੀਂ ਹੈ। ਉਹ ਆਪਣੇ ਆਪ ਨੂੰ ਚੇਲਾ ਨਿਰਵਾਨ ਚਤੁਰਦਾਸ ਜੀ ਦਾ ਕਹਿੰਦਾ, ਮੁਨੀ ਜੀ ਦਾ ਜੋ ਵੀ ਹੈ, ਲੇਕਿਨ ਉਹ ਸਾਡੇ ਸਾਹਮਣੇ ਕੋਈ ਚੇਲਾ ਨਹੀਂ ਬਣਾਇਆ। ਪਤਾ ਨਹੀਂ ਇਹ ਕਦੋਂ ਵੀ ਪਾ ਰਿਹਾ, ਇੱਕ ਮਹੀਨੇ ਤੋਂ ਲਗਭਗ ਇਹ ਪਾ ਰਿਹਾ ਹੈਗਾ, ਪਾ ਰਿਹਾ, ਜਦਕਿ ਇਸ ਪ੍ਰਕਾਰ ਦਾ ਕੋਈ ਵੀ ਪ੍ਰੋਗਰਾਮ ਅਖਾੜੇ 'ਚ ਕਰਿਆ ਹੀ ਨਹੀਂ ਗਿਆ।
ਇਹਦਾ ਮਾਹੌਲ ਖਰਾਬ। ਹੂੰ
ਇਹ ਚੋਰੀ ਦੇ ਪਰਚੇ ਵੀ ਉਹਦੇ 'ਤੇ ਦਰਜ ਆ ਅਖਾੜੇ ਵੱਲੋਂ।
ਹੁਣ ਤੁਸੀਂ ਕੀ ਕਹੋਗੇ ਲੋਕਾਂ ਨੂੰ, ਸੰਗਤਾਂ ਨੂੰ, ਜਿਹੜੇ ਤੁਹਾਡੇ ਅਖਾੜੇ ਦੇ ਸੰਗਤਾਂ,
ਸੰਗਤਾਂ ਨੂੰ ਆਪਾਂ ਇਹੀ ਕਹਾਂਗੇ ਕਿ ਇਹਦੇ ਨਾਲ ਕੋਈ ਵੀ ਆਪਣਾ ਉਹ ਲੈਣ ਦੇਣ ਨਾ ਕਰਨ ਕਿਸੇ ਵੀ ਪ੍ਰਕਾਰ ਦਾ ਅਖਾੜੇ ਦੇ ਥਰੂ, ਨਾਮ ਦੇ ਥਰੂ। ਮਹੰਤ ਸੁਖਦੇਵਾਨੰਦ ਜੀ ਨਾਲ ਜੋ ਵੀ ਗੱਲਬਾਤ ਕਰਨ, ਉਹਦੀ ਜ਼ਿੰਮੇਵਾਰੀ ਮਹੰਤ ਸੁਖਦੇਵਾਨੰਦ ਜੀ ਦੀ ਹੈ, ਅਖਾੜੇ ਦੀ ਜੋ ਵੀ ਹੈ।
ਸਮਾਜ ਜਿਹੜਾ ਮਹੰਤ ਸੁਖਦੇਵਾਨੰਦ ਨੂੰ ਹੀ ਮੰਨਦਾ ਜੀ ਮਹੰਤ।
ਮਹੰਤ ਸੁਖਦੇਵਾਨੰਦ ਜੀ ਨਾਲ ਸਾਰਾ ਅਖਾੜਾ ਦੁਬਾਰਾ, ਬਲਕਿ ਦੋਨੋਂ ਅਖਾੜੇ ਆ ਸਾਡੇ ਉਦਾਸੀਨ ਭੇਖ ਦੇ ਦੋ ਅਖਾੜੇ ਆ ਔਰ ਦੋਨੇ ਹੀ ਮਹੰਤ ਸੁਖਦੇਵਾਨੰਦ ਜੀ ਦੇ ਨਾਲ। ਅਭੀ ਇਹ ਹੁਣ ਕੀ ਕਹਿ ਰਹੇ ਆ ਜੀ, ਉਹਦੇ ਪਿੱਛੇ ਕਿਸ ਦਾ ਕੀ ਹੱਥ ਹੈ?
ਅੱਛਾ, ਕੀ ਲੱਗ ਰਿਹਾ
ਕੋਈ ਕੋਈ ਲਾਲਚ ਵਸੋਂ ਹੀ ਪਾ ਰਿਹਾ ਹੋਊਗਾ, ਕੋਈ ਕਰਵਾ ਰਿਹਾ ਹੋਊ ਜਾਂ ਕੋਈ ਵੀ ਕਰ ਰਿਹਾ ਇਹਦੇ ਨਾਲ ਰਲ ਕੇ।
ਇਹ ਕੋਈ ਲਾਲਚ ਵਸੋਂ ਪਾ ਰਿਹਾ ਹੈ? ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਜੀ?
ਆਪਾਂ ਇਹਦੇ 'ਚ ਨਹੀਂ। ਪ੍ਰਸ਼ਾਸਨ ਲਈ ਇਹੀ ਅਪੀਲ ਹੈ ਵੀ ਇਹਦੇ 'ਤੇ ਬਣਦੀ ਕਾਰਵਾਈ ਕਰੀ ਜਾਵੇ, ਇਹ ਗਲਤ ਪਾ ਰਿਹਾ ਪੋਸਟਾਂ, ਜਿੰਨਾ ਜਲਦੀ ਇਹਦੇ 'ਤੇ ਜੋ ਵੀ ਹੋਵੇ ਕੋਈ।